ਅੱਜ ਦਾ ਸਾਡਾ ਵਿਸ਼ਾ ਹੈ ਸੜਕ ਦੁਰਘਟਨਾਵਾਂ। ਸੜਕਾਂ ਦੇ ਉੱਤੇ ਬੱਸਾਂ, ਕਾਰਾਂ, ਸਾਈਕਲ, ਸਕੂਟਰ ਆਮ ਘੁੰਮਦੇ ਫਿਰਦੇ ਨੇ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਪੈਦਲ ਚੱਲਣਾ ਬਹੁਤ ਔਖਾ ਹੈ। ਹੁਣ ਤਾਂ ਪਿੰਡਾਂ ਨੂੰ ਜਾਂਦੀਆਂ ਜਿਹੜੀਆਂ ਸੜਕਾਂ ਨੇ, ਉਹਨਾਂ 'ਤੇ ਵੀ ਆਵਾਜਾਈ ਕਾਫੀ ਵੱਧ ਗਈ ਹੈ। ਆਪਣੇ ਕੰਮ ਧੰਦਿਆਂ ਦੇ ਲਈ ਲੋਕਾਂ ਨੂੰ ਬੱਸਾਂ ਰਾਹੀਂ, ਕਾਰਾਂ ਰਾਹੀਂ, ਸਕੂਟਰਾਂ ਰਾਹੀਂ ਸ਼ਹਿਰ ਜਾਣਾ ਪੈਂਦਾ ਹੈ। ਕਿਸੇ ਨੇ ਸ਼ਹਿਰ ਕਿਸੇ ਆਪਣੇ ਰਿਸ਼ਤੇਦਾਰ ਦੀ ਖਬਰ ਲੈਣ ਜਾਣਾ, ਕਿਸੇ ਨੇ ਕੋਈ ਸਮਾਨ ਖਰੀਦਣ ਜਾਣਾ ਜਾਂ ਫਿਰ ਬੱਚਿਆਂ ਨੇ ਪੜ੍ਹਨ ਜਾਣਾ ਸਕੂਲਾਂ ਵਿੱਚ ਜਾਂ ਕਾਲਜਾਂ ਵਿੱਚ। ਇਸ ਤਰ੍ਹਾਂ ਉਹਨਾਂ ਨੂੰ ਉੱਪਰ ਸੜਕਾਂ 'ਤੇ ਚੱਲ ਰਹੀਆਂ ਬੱਸਾਂ, ਕਾਰਾਂ, ਸਾਈਕਲ, ਸਕੂਟਰਾਂ ਦੇ ਚੱਲਦੇ ਹੋਏ ਧਿਆਨ ਰੱਖਣ ਦੀ ਜ਼ਰੂਰਤ ਹੈ। ਕਈ ਐਸੀਆਂ ਸੜਕਾਂ ਨੇ ਜਿੱਥੇ ਕਿ ਸਾਨੂੰ ਰੇਲਾਂ ਦੇ ਫਾਟਕ ਵੀ ਮਿਲ ਜਾਂਦੇ ਨੇ। ਕਈ ਵਾਰੀ ਉਹ ਫਾਟਕ ਬੰਦ ਹੋ ਜਾਂਦੇ ਨੇ, ਕੋਈ ਸਮਾਂ ਜ਼ਿਆਦਾ ਲੱਗ ਜਾਂਦਾ, ਤਾਂ ਦੋਨੋਂ ਪਾਸੇ ਫਾਟਕਾਂ ਦੇ, ਰੇਲ ਦੇ ਫਾਟਕਾਂ ਦੇ ਦੋਨੋਂ ਪਾਸੇ ਕਾਫੀ ਸੰਖਿਆ ਦੇ ਵਿੱਚ ਭੀੜ ਇਕੱਠੀ ਹੋ ਜਾਂਦੀ ਹੈ। ਜਦੋਂ ਗੱਡੀ ਲੰਘ ਜਾਂਦੀ ਹੈ ਤਾਂ ਫਿਰ ਉਸ ਸਮੇਂ ਜਿਹੜੇ ਉਹ ਫਾਟਕ ਦੇ ਡੰਡੇ ਨੇ, ਫਾਟਕ ਨੇ, ਉਹ ਚੱਕੇ ਜਾਂਦੇ ਨੇ। ਤਾਂ ਉਸ ਸਮੇਂ ਕਿਸੇ ਵੀ ਸੜਕ ਦੇ ਨਿਯਮ ਨੂੰ ਧਿਆਨ ਵਿੱਚ ਨਾ ਰੱਖਦੇ ਹੋਏ ਬਸ ਦੋਨੋਂ ਪਾਸਿਆਂ ਤੋਂ ਪੀਂ ਪੀਂ, ਟੀ ਟੀ ਦੀਆਂ ਆਵਾਜ਼ਾਂ ਆਉਂਦੀਆਂ ਨੇ ਅਤੇ ਬੜੀ ਮੁਸ਼ਕਲ ਦੇ ਨਾਲ ਉੱਥੋਂ ਦੀ ਲੰਘਿਆ ਜਾਂਦਾ ਹੈ। ਜਦੋਂ ਇਸ ਤਰ੍ਹਾਂ ਦਾ ਇਕੱਠ ਹੋ ਜਾਂਦਾ ਵਾ ਤਾਂ ਫਿਰ ਕਈ ਵਾਰੀ ਅਣਹੋਣੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਨੇ ਅਤੇ ਇਹਨਾਂ ਚੀਜ਼ਾਂ ਦੇ ਬੜੇ ਭਿਆਨਕ ਸਿੱਟੇ ਵੀ ਨਿਕਲਦੇ ਆ।
ਕਈ ਵਾਰੀ ਸੜਕਾਂ 'ਤੇ ਤੇਜ਼ ਸਪੀਡ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਜਵਾਨ ਮਰਦ, ਇਸਤਰੀਆਂ, ਬੱਚੇ ਬੇਵਕਤ ਮੌਤ ਮਰਦੇ ਨੇ। ਹੁਣ ਜੇ ਕਈ ਵਾਰੀ ਕੋਈ ਜਿਉਂਦੇ ਵੀ ਰਹਿ ਜਾਂਦੇ ਨੇ, ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਰੀਰ ਪੱਖੋਂ ਅੰਗਹੀਣ ਵੀ ਹੋ ਜਾਂਦੇ ਨੇ। ਅਤੇ ਕਈ ਵਾਰੀ ਤਾਂ ਜਿਹੜੀਆਂ ਸਾਡੀਆਂ ਲੱਖਾਂ ਦੀਆਂ ਗੱਡੀਆਂ ਨੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਹੁਣ ਇਸ ਸੜਕ ਦੁਰਘਟਨਾਵਾਂ ਦੇ ਪਿੱਛੇ ਕਈ ਕਾਰਨ ਆ ਜਾਂਦੇ ਨੇ। ਸਭ ਤੋਂ ਪਹਿਲੇ ਨੰਬਰ 'ਤੇ ਤਾਂ ਇਹ ਆ ਕਿ ਅਸੀਂ ਗੱਡੀ ਤੇਜ਼ ਚਲਾਉਂਦੇ ਹਾਂ, ਜਦੋਂ ਸਾਡੀ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਆ, ਸਾਨੂੰ ਨਹੀਂ ਪਤਾ ਲੱਗਦਾ ਵੀ ਸਾਡੇ ਰਸਤੇ ਵਿੱਚ ਕੀ ਪਿਆ ਵਾ, ਕੋਈ ਟੋਆ ਆਇਆ ਵਾ, ਕੋਈ ਚੀਜ਼ ਪਈ ਆ, ਜਾਂ ਬਾਈ ਚਾਂਸ ਇੱਧਰੋਂ ਉੱਧਰੋਂ ਕੋਈ ਕੁੱਤਾ ਨਿਕਲਿਆ ਹੋਇਆ ਜਾਂ ਕੋਈ ਗਾਂ, ਵੱਛਾ, ਕੋਈ ਜਾਨਵਰ ਨਿਕਲਿਆ ਹੋਵੇ, ਫਿਰ ਸਾਡੇ ਕੋਲੋਂ ਆਪਣੀ ਗੱਡੀ ਕੰਟਰੋਲ ਨਹੀਂ ਹੋ ਸਕਦੀ। ਕਈ ਵਾਰੀ ਕਈ ਡਰਾਈਵਰ ਜਿਹੜੇ ਨੇ, ਉਹ ਆਪ ਵੀ ਗੱਡੀ ਨੂੰ ਬੜੀ ਲਾਪਰਵਾਹੀ ਨਾਲ ਚਲਾਉਂਦੇ ਨੇ, ਨਸ਼ਾ ਕਰਕੇ। ਕਈ ਵਾਰੀ ਨਸ਼ਾ ਕੀਤਾ ਹੁੰਦਾ ਵਾ। ਜਦੋਂ ਨਸ਼ਾ ਕੀਤਾ ਹੋਊਗਾ ਤਾਂ ਉਦੋਂ ਵੀ ਨਹੀਂ ਉਹਨਾਂ ਨੂੰ ਪਤਾ ਲੱਗਣਾ ਕਿ ਇਸ ਗੱਡੀ ਕਿਸ ਹਿਸਾਬ ਦੇ ਨਾਲ ਕੰਟਰੋਲ ਕਰਨੀ ਆ। ਕਈ ਐਸੇ ਨੇ ਜਿਨ੍ਹਾਂ ਨੇ ਬੜੇ ਉੱਚੀ ਉੱਚੀ ਬੱਸਾਂ ਦੇ ਵਿੱਚ ਗੀਤ ਲਾਏ ਹੁੰਦੇ ਨੇ ਜਾਂ ਟਰੱਕਾਂ ਵਿੱਚ ਗੀਤ ਲਾਏ ਹੁੰਦੇ ਨੇ ਜਾਂ ਗੱਡੀਆਂ ਦੇ ਵਿੱਚ, ਕਾਰਾਂ ਦੇ ਵਿੱਚ ਵੀ ਕਈ ਵਾਰੀ ਉੱਚੇ ਉੱਚੇ ਗੀਤ ਲਾਏ ਹੁੰਦੇ ਨੇ, ਜਾਂ ਫਿਰ ਨਾਲ ਦੀ ਬੈਠੀ ਸਵਾਰੀ ਦੇ ਨਾਲ ਗੱਲਾਂ ਕਰਦੇ ਰਹਿੰਦੇ ਨੇ। ਇਹ ਸਾਰੀਆਂ ਚੀਜ਼ਾਂ ਦੁਰਘਟਨਾਵਾਂ ਦਾ ਕਾਰਨ ਹੀ ਹਨ। ਫਿਰ ਅਸੀਂ ਆਪਣੀ ਗੱਡੀ ਨੂੰ ਲੈ ਕੇ ਸੜਕ 'ਤੇ ਆਉਂਦੇ ਹਾਂ ਅਤੇ ਸਾਨੂੰ ਆਪਣੀ ਗੱਡੀ ਨੂੰ ਪਹਿਲਾਂ ਚੈੱਕ ਕਰਨਾ ਚਾਹੀਦਾ ਵਾ ਵੀ ਸਾਡੀ ਗੱਡੀ ਠੀਕ ਆ, ਹਵਾ ਠੀਕ ਆ, ਤੇਲ ਠੀਕ ਆ, ਪੋਲਿਊਸ਼ਨ ਠੀਕ ਆ, ਉਹਦੇ ਗੇਅਰ, ਉਹਦਾ ਸਾਰਾ ਸਿਸਟਮ, ਕੀ ਉਹ ਸੜਕ 'ਤੇ ਲੈ ਜਾਣ ਯੋਗ ਹੈ। ਕਈ ਵਾਰੀ ਅਸੀਂ ਸੜਕ 'ਤੇ ਚੱਲਣ ਵੇਲੇ ਵੀ ਲਾਪਰਵਾਹੀ ਕਰਦੇ ਹਾਂ। ਸਾਡਾ ਪੈਦਲ ਚੱਲਣ ਵਾਲਿਆਂ ਦਾ ਖੱਬੇ ਹੱਥ ਫਰਜ਼ ਬਣਦਾ ਵੀ ਉਸ ਸਾਈਡ 'ਤੇ ਆਪਾਂ ਆਪਣਾ ਥੋੜ੍ਹਾ ਜਿਹਾ ਹਟਵਾਂ ਹੋ ਕੇ ਵਿਚਕਾਰ ਚੱਲਣ ਦੀ ਜਗ੍ਹਾ 'ਤੇ ਉੱਧਰ ਚੱਲੀਏ। ਇੱਦਾਂ ਹੀ ਸਾਈਕਲ ਚਲਾਉਣ ਵਾਲੇ ਵੀ ਥੋੜ੍ਹਾ ਜਿਹਾ ਧਿਆਨ ਰੱਖੋ, ਕਿਉਂਕਿ ਬਾਕੀ ਤਾਂ ਗੇਅਰ ਵਾਲੀਆਂ ਗੱਡੀਆਂ ਨੇ, ਸਪੀਡ ਵਾਲੀਆਂ ਗੱਡੀਆਂ ਨੇ, ਤੁਸੀਂ ਸਾਈਕਲ 'ਤੇ ਹੋ, ਪੈਡਲ ਮਾਰ ਕੇ ਚੱਲਣਾ, ਤਾਂ ਇਸ ਗੱਲ ਦਾ ਧਿਆਨ ਰੱਖੋ ਵੀ ਥੋੜ੍ਹਾ ਜਿਹਾ ਆਪਣਾ ਖੱਬੇ ਹੱਥ ਹੀ ਰਹੋ, ਠੀਕ ਹੈ ਨਾ? ਸੜਕਾਂ 'ਤੇ ਖੱਬੇ ਹੱਥ ਹੀ ਰਹੋ। ਇਹ ਨਹੀਂ ਹੈਗਾ ਕਿ ਤੁਸੀਂ ਦੋ ਦੋ ਤਿੰਨ ਤਿੰਨ ਜਾਣੇ ਇੱਕੋ ਲਾਈਨ ਦੇ ਵਿੱਚ ਸਾਈਕਲ ਨਾਲੇ ਚਲਾਉਂਦੇ ਜਾਵੋ, ਨਾਲੇ ਗੱਲਾਂ ਕਰਦੇ ਜਾਵੋ। ਆਮ ਤੌਰ 'ਤੇ ਕਈ ਵਾਰੀ ਅਸੀਂ ਸਕੂਲ ਜਾਂਦੇ ਬੱਚਿਆਂ ਨੂੰ ਵੀ ਦੇਖਦੇ ਹਾਂ ਵੀ ਉਹ ਵੀ ਦੋ ਦੋ ਤਿੰਨ ਤਿੰਨ ਜਾਣੇ ਨਾ ਸਾਈਕਲ ਆਪਣਾ ਆਹਮੋ ਸਾਹਮਣੇ ਲਾ ਲੈਂਦੇ ਨੇ, ਨਾਲੇ ਗੱਲਾਂ ਕਰਦੇ ਜਾਂਦੇ ਨੇ, ਨਾਲੇ ਸਾਈਕਲ ਚਲਾਉਂਦੇ ਜਾਂਦੇ ਨੇ। ਕਈ ਵਾਰ ਉਹਨਾਂ ਦੇ ਪਿੱਛੇ ਵੀ ਕੋਈ ਨਾ ਕੋਈ ਬੱਚਾ ਬੈਠਾ ਹੁੰਦਾ ਵਾ ਅਤੇ ਉਹਨਾਂ ਨੂੰ ਆਮ ਤੌਰ 'ਤੇ ਰੋਕਿਆ ਟੋਕਿਆ ਵੀ ਜਾਂਦਾ ਵਾ ਵੀ ਜਾਂ ਤਾਂ ਤੁਸੀਂ ਖੱਬੇ ਹੱਥ ਹੋ ਜਾਓ ਸਾਰੇ, ਠੀਕ ਹੈ ਨਾ, ਬਰਾਬਰ ਹੋ ਕੇ ਨਾ ਸਾਈਕਲ ਨਾ ਚਲਾਵੋ। ਫਿਰ ਕਈ ਵਾਰੀ ਅਸੀਂ ਮੁੜਨ ਵੇਲੇ ਇਸ਼ਾਰਾ ਨਹੀਂ ਕਰਦੇ। ਅੱਗੋਂ ਪਿੱਛੋਂ ਗੱਡੀ ਸਪੀਡ 'ਤੇ ਆ ਰਹੀ ਆ, ਅਸੀਂ ਮੁੜਨਾ ਖੱਬੇ ਹੱਥ, ਅਸੀਂ ਨਾ ਇੰਡੀਕੇਟਰ ਦਿੱਤਾ, ਨਾ ਅਸੀਂ ਹੱਥ ਦੇ ਨਾਲ ਇਸ਼ਾਰਾ ਕੀਤਾ, ਤਾਂ ਫਿਰ ਅਸੀਂ ਵੀ ਮੁੜ ਜਾਂਦੇ ਹਾਂ, ਤਾਂ ਅੱਗੋਂ ਪਿੱਛੋਂ ਵੀ ਪੂਰੀ ਸਪੀਡ ਨਾਲ ਗੱਡੀ ਆਉਂਦੀ ਆ, ਤਾਂ ਇਸ ਤਰੀਕੇ ਨਾਲ ਫਿਰ ਦੁਰਘਟਨਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਗੱਡੀਆਂ ਦੇ ਇਸ਼ਾਰੇ, ਹਾਰਨਾਂ ਦੀ ਪਰਵਾਹ ਹੀ ਨਹੀਂ ਕਰਦੇ। ਆਪਣਾ ਵਿਚਕਾਰ ਸੜਕ ਦੇ ਤੁਰੇ ਆਉਂਦੇ ਆ, ਉਹ ਹਾਰਨ ਮਾਰੀ ਜਾਂਦੇ ਨੇ ਪਿੱਛੋਂ ਆਉਣ ਵਾਲੀ ਗੱਡੀ ਵਾਲੇ ਵੀ ਭਾਈ ਤੂੰ ਕਿਹੜੇ ਪਾਸੇ ਜਾਣਾ, ਖੱਬੇ ਪਾਸੇ ਨੂੰ ਜਾਂ ਤਾਂ ਗੱਡੀ ਰੱਖ ਲੈ ਜਾਂ ਤੂੰ ਸੱਜੇ ਪਾਸੇ ਗੱਡੀ ਰੱਖ ਲੈ, ਇੱਕ ਪਾਸੇ ਗੱਡੀ ਦਾ ਰੱਖ ਲੈ ਆਪਣਾ ਸਾਧਨ, ਚਾਹੇ ਸਕੂਟਰ ਆ। ਛੋਟੇ ਬੱਚੇ ਨੇ, ਸੜਕਾਂ 'ਤੇ ਖੇਡਦੇ ਰਹਿੰਦੇ ਨੇ, ਚਾਹੇ ਸੜਕ ਵੱਡੀ ਆ, ਚਾਹੇ ਸੜਕ ਛੋਟੀ ਆ, ਪਿੰਡਾਂ ਵਾਲੀ ਆ, ਚਾਹੇ ਗਲੀਆਂ ਵਾਲੀ ਆ, ਸਕੂਟਰ, ਸਾਈਕਲ ਸਾਧਨ ਤਾਂ ਉੱਥੇ ਵੀ ਜਾਂਦੇ ਨੇ। ਫਿਰ ਬੱਚਿਆਂ ਨੂੰ ਉੱਥੇ ਨਹੀਂ ਖੇਡਣਾ ਚਾਹੀਦਾ। ਜਾਂ ਫਿਰ ਐਵੇਂ ਅਸੀਂ ਬਾਹਰ ਸਾਈਕਲ ਖੜ੍ਹੇ ਕਰ ਦਿੰਦੇ ਹਾਂ, ਸਕੂਟਰ ਖੜ੍ਹੇ ਕਰ ਦਿੰਦੇ ਹਾਂ, ਉਹ ਵੀ ਗਲਤ ਆ। ਇਸੇ ਤਰੀਕੇ ਨਾਲ ਕਈ ਵਾਰੀ ਪਸ਼ੂ ਬਹੁਤ ਜ਼ਿਆਦਾ ਨੇ, ਜਿਹੜੇ ਪਸ਼ੂ ਨੇ ਜਾਂ ਕੁੱਤੇ ਨੇ, ਇਹ ਸਾਡੇ ਸੜਕਾਂ ਦੇ ਉੱਤੇ ਬਹੁਤ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਦੇ ਨੇ। ਇਹ ਹੁਣ ਕਈ ਵਾਰੀ ਚੱਲਦੇ ਚੱਲਦੇ ਸੱਜੇ ਨੂੰ ਆ ਜਾਂਦੇ ਨੇ, ਚੱਲਦੇ ਚੱਲਦੇ ਖੱਬੇ ਨੂੰ ਚਲੇ ਜਾਂਦੇ ਨੇ, ਕਈ ਵਾਰੀ ਸਿੱਧੇ ਚਲੇ ਜਾਂਦੇ ਨੇ, ਫਿਰ ਘੁੰਮ ਜਾਂਦੇ ਨੇ, ਕਈ ਵਾਰੀ ਲੜਨ ਲੱਗ ਜਾਂਦੇ ਨੇ। ਕੁੱਤੇ ਕਈ ਵਾਰੀ ਚੱਲਦੀਆਂ ਚੱਲਦੀਆਂ ਗੱਡੀਆਂ ਦੇ, ਕਾਰਾਂ ਦੇ ਮਗਰ ਪੈ ਜਾਂਦੇ ਨੇ।
ਅਤੇ ਇਸ ਤਰੀਕੇ ਦੇ ਨਾਲ ਦੁਰਘਟਨਾਵਾਂ ਹੋਣ ਦੀਆਂ ਸੰਭਾਵਨਾ ਵੱਧ ਜਾਂਦੀਆਂ ਨੇ। ਹੁਣ ਭੈੜੀਆਂ ਸੜਕਾਂ ਨੇ, ਟੁੱਟੀਆਂ ਹੋਈਆਂ ਸੜਕਾਂ ਨੇ, ਜਾਂ ਫਿਰ ਟੋਏ ਪਏ ਹੋਏ ਨੇ ਸੜਕਾਂ ਦੇ ਵਿੱਚ, ਮੀਂਹ ਪੈ ਗਿਆ, ਉਹ ਭਰ ਗਿਆ ਪਾਣੀ ਨਾਲ, ਅਸੀਂ ਆਉਂਦੇ ਹਾਂ ਪੂਰੀ ਸਪੀਡ ਦੇ ਨਾਲ, ਸਾਨੂੰ ਨਹੀਂ ਪਤਾ ਲੱਗਦਾ, ਠੀਕ ਆ ਨਾ, ਉਦੋਂ ਵੀ ਦੁਰਘਟਨਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਹੁਣ ਅੱਗੇ ਧੁੰਦ ਆ ਜਾਣੀ ਆ, ਧੁੰਦਾਂ ਦੇ ਵਿੱਚ ਉਦੋਂ ਸਾਨੂੰ ਰਸਤੇ ਨਹੀਂ ਪਤਾ ਲੱਗਣੇ। ਤਾਂ ਇਹ ਕਈ ਕਾਰਨ ਆ ਜਾਂਦੇ ਨੇ ਸੜਕੀ ਦੁਰਘਟਨਾਵਾਂ ਦੇ, ਜਿਨ੍ਹਾਂ ਤੋਂ ਬਚਾਅ, ਬਹੁਤ ਬਚਾਅ ਦੀ ਜ਼ਰੂਰਤ ਆ, ਲੋੜ ਆ ਬਚਾਅ ਕਰਨ ਦੀ। ਹੁਣ ਇਹਦਾ ਬਚਾਅ ਦਾ ਸਭ ਤੋਂ ਪਹਿਲੇ ਨੰਬਰ 'ਤੇ ਤਾਂ ਇਹ ਆ ਕਿ ਜਿਹੜੀ ਤੁਹਾਡੀ ਆਪਣੇ ਸਾਧਨ ਦੀ, ਜਿਹਨੂੰ ਸਾਧਨ ਨੂੰ ਤੁਸੀਂ ਚਲਾ ਰਹੇ ਹੋ, ਉਹਦੇ ਆਪਣੇ ਸਾਧਨ ਦੀ ਸਪੀਡ ਦੇਖੋ ਵੀ ਸਪੀਡ ਤਾਂ ਨਹੀਂ ਕਿਤੇ ਜ਼ਿਆਦਾ, ਸਪੀਡ ਨੂੰ ਕਾਬੂ ਵਿੱਚ ਰੱਖੋ। ਨੰਬਰ 2 'ਤੇ ਇਹ ਦੇਖੋ ਵੀ ਉਹ ਸਾਰਾ ਜਿਹੜਾ ਮੈਂ ਸਾਧਨ ਚਲਾ ਰਿਹਾ ਵਾਂ, ਚਾਹੇ ਸਾਈਕਲ ਆ, ਚਾਹੇ ਕਾਰ ਆ, ਚਾਹੇ ਸਕੂਟਰ ਆ, ਜਾਂ ਬੱਸ ਆ, ਜਾਂ ਟਰੱਕ ਆ, ਇਹ ਦੇਖੋ ਵੀ ਚਲਾਉਣ ਤੋਂ ਪਹਿਲਾਂ ਮੈਂ ਚੰਗੀ ਤਰ੍ਹਾਂ ਚੈੱਕ ਕਰ ਲਿਆ ਵੀ ਉਹ ਠੀਕ ਆ। ਫਿਰ ਉਹਦੇ ਇੰਡੀਕੇਟਰ ਦੇਖੋ ਵੀ ਜਿੱਥੇ ਕਿਤੇ ਇੰਡੀਕੇਟਰ ਦੇਣ ਦੀ ਲੋੜ ਪਈ, ਮੇਰੇ ਇੰਡੀਕੇਟਰ ਚੱਲ ਰਹੇ ਨੇ ਠੀਕ। ਫਿਰ ਖੱਬੇ ਹੱਥ ਚੱਲੋ, ਠੀਕ ਆ ਨਾ। ਫਿਰ ਸੜਕ ਜੇ ਤੁਸੀਂ ਪਾਰ ਵੀ ਕਰਨੀ ਹੈ, ਸਾਵਧਾਨੀ ਨਾਲ ਕਰੋ। ਆਮ ਤੌਰ 'ਤੇ ਉਹ ਚਿੱਟੀਆਂ ਲਾਈਨਾਂ ਬਣੀਆਂ ਹੁੰਦੀਆਂ ਨੇ, ਉੱਥੋਂ ਦੀ ਸੜਕ ਨੂੰ ਪਾਰ ਕਰੋ, ਠੀਕ ਆ ਨਾ, ਕਿਉਂਕਿ ਉਹਦੇ ਪਿੱਛੇ ਪਿੱਛੇ ਸਾਧਨ ਨੇ ਰੁਕਣਾ ਹੁੰਦਾ। ਫਿਰ ਕਈ ਵਾਰੀ ਚੌਂਕਾਂ ਦੇ ਵਿੱਚ, ਭੀੜ ਵਾਲੀਆਂ ਥਾਵਾਂ ਦੇ ਉੱਤੇ ਟਰੈਫਿਕ ਪੁਲਿਸ ਜਿਹੜੀ ਹੁੰਦੀ ਆ, ਉਹ ਵੀ ਖੜ੍ਹੀ ਹੁੰਦੀ ਆ, ਉਹ ਵੀ ਇਸ਼ਾਰੇ ਦੇ ਨਾਲ ਵਾਰੀ ਸਿਰ ਲੰਘਾਉਂਦੀ ਹੈ, ਠੀਕ ਆ। ਅਤੇ ਕਈ ਜਗ੍ਹਾ ਦੇ ਉੱਤੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ। ਹੁਣ ਉਹ ਲਾਈਟਾਂ ਲਾਉਣ ਦਾ ਕਾਰਨ ਵੀ ਇਹੀ ਆ ਬਈ ਅਸੀਂ ਜੇ ਤਾਂ ਹਰੀ ਬੱਤੀ ਹੈਗੀ ਆ ਸਾਡੀ ਹੋ ਗਈ, ਹਰੀ ਲਾਈਟ ਹੋ ਗਈ, ਫਿਰ ਤਾਂ ਚੱਲ ਪਓ। ਜੇ ਪੀਲੀ ਹੋ ਗਈ ਫਿਰ ਉਡੀਕ ਲਓ, ਅਤੇ ਜੇ ਲਾਲ ਆ ਫਿਰ ਤਾਂ ਰੁਕੀ ਜਾਓ, ਖੜ੍ਹੀ ਜਾਓ। ਹੁਣ ਐਸੇ ਕਈ ਚੌਂਕ ਨੇ ਜਿਨ੍ਹਾਂ ਦੇ ਵਿੱਚ ਨਾਲ ਕੈਮਰੇ ਵੀ ਲੱਗ ਚੁੱਕੇ ਨੇ। ਉਹ ਕੈਮਰੇ ਫਟ ਸਾਡੇ ਸਕੂਟਰ ਦੇ ਨੰਬਰ ਚੈੱਕ ਕਰ ਲੈਂਦੇ ਨੇ ਅਤੇ ਉਸ ਹਿਸਾਬ ਦੇ ਨਾਲ ਜਿਹੜਾ ਕੋਈ ਗਲਤ ਕ੍ਰੋਸ ਕਰ ਲੈਂਦਾ ਵਾ ਸੜਕ ਨੂੰ ਰੈੱਡ ਲਾਈਟ 'ਤੇ ਜਾਂ ਲਾਲ ਬੱਤੀ 'ਤੇ ਜਾਂ ਪੀਲੀ ਬੱਤੀ 'ਤੇ, ਹੈ ਨਾ, ਤਾਂ ਉਸ ਟਾਈਮ ਫਿਰ ਉਹਦਾ ਚਲਾਨ ਕੱਟਿਆ ਜਾਂਦਾ। ਮੋੜ ਨੇ, ਮੋੜ 'ਤੇ ਹੌਲੀ ਚਲਾਓ, ਮੋੜ 'ਤੇ ਜ਼ਰੂਰ ਕੰਟਰੋਲ ਕਰੋ ਸਪੀਡ। ਮੁੜਨ ਵੇਲੇ ਇਸ਼ਾਰਾ ਕਰੋ, ਠੀਕ ਹੈ ਨਾ? ਹੁਣ ਸਾਈਨ ਬੋਰਡ ਵੀ ਲੱਗੇ ਹੁੰਦੇ ਨੇ, ਸਪੀਡ ਬ੍ਰੇਕਰ ਵੀ ਲੱਗੇ ਹੁੰਦੇ ਨੇ। ਸਾਈਨ ਬੋਰਡ ਦਾ ਮਤਲਬ ਇਹੀ ਹੁੰਦਾ ਵੀ ਇੱਥੋਂ ਅੱਗੇ ਇੰਨੀ ਕੁ ਸਪੀਡ ਰੱਖਣੀ ਆ, ਜਾਂ ਫਿਰ ਅੱਗੇ ਮੁਰੰਮਤ ਦਾ ਕੰਮ ਚੱਲ ਰਿਹਾ ਵਾ, ਜਾਂ ਕੋਈ ਪੁਲ ਬਣ ਰਿਹਾ ਵਾ, ਜਾਂ ਕੋਈ ਮੰਦਰ ਗੁਰਦੁਆਰਾ ਵਾ, ਜਾਂ ਫਿਰ ਸਕੂਲ ਆ। ਇਹ ਸਾਰੀਆਂ ਚੀਜ਼ਾਂ ਜਿਹੜੇ ਹੈਗੀਆਂ ਨੇ, ਸਾਈਨ ਬੋਰਡ ਜਿਹੜੇ ਲੱਗੇ ਹੁੰਦੇ ਆ, ਇਹਨਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਅਸੀਂ ਧਿਆਨ ਤਾਂ ਹੀ ਰੱਖ ਸਕਦੇ ਹਾਂ ਜੇ ਥੋੜ੍ਹੀ ਸਾਡੀ ਸਪੀਡ ਜਿਹੜੀ ਹੈਗੀ ਆ ਉਹ ਕੰਟਰੋਲ 'ਚ ਹੋਊਗੀ ਸਾਡੇ ਸਾਧਨ ਦੀ, ਜਿਹੜਾ ਸਾਧਨ ਅਸੀਂ ਵਰਤ ਰਹੇ ਹਾਂ। ਅੱਛਾ, ਕਈ ਵਾਰੀ ਰਸਤਿਆਂ ਦੇ ਵਿੱਚ ਪੱਥਰ ਆ ਜਾਂਦੇ ਆ, ਰੋੜੇ ਆ ਜਾਂਦੇ ਨੇ, ਕੰਡੇ ਆ ਜਾਂਦੇ ਨੇ। ਚਾਹੇ ਉਹ ਸ਼ਹਿਰਾਂ ਦੀਆਂ ਸੜਕਾਂ ਨੇ, ਚਾਹੇ ਉਹ ਪਿੰਡਾਂ ਦੀਆਂ ਸੜਕਾਂ ਨੇ, ਜਿਹੜੇ ਲੰਘਣ ਵਾਲੇ ਰਾਹੀ ਨੇ ਉਹ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣ ਅਤੇ ਜੇ ਲੱਗ ਰਿਹਾ ਵਾ ਉਹਨਾਂ ਨੂੰ ਵੀ ਕੋਈ ਚੀਜ਼ ਸੜਕ ਦੇ ਵਿੱਚ ਪਈ ਆ, ਤਾਂ ਜ਼ਰੂਰ ਉਹਨੂੰ ਇੱਕ ਸਾਈਡ 'ਤੇ ਖੱਬੇ ਜਾਂ ਸੱਜੇ ਰੱਖ ਦੇਣ, ਤਾਂ ਕਿ ਆਉਣ ਵਾਲੇ ਸਾਰਿਆਂ ਦਾ ਉਸ ਸਮੇਂ ਬਚਾਅ ਹੋ ਸਕੇ, ਠੀਕ ਆ, ਤਾਂ ਕਿ ਇਸ ਤਰੀਕੇ ਨਾਲ ਦੁਰਘਟਨਾਵਾਂ ਤੋਂ ਟਲਿਆ ਜਾ ਸਕੇ। ਇਹ ਸਾਰਾ ਜਿਹੜਾ ਸੜਕ ਦੁਰਘਟਨਾਵਾਂ ਤੋਂ ਬਚਾਅ ਤਾਂ ਹੀ ਸੰਭਵ ਹੋ ਸਕਦਾ ਹੈ ਜੇ ਅਸੀਂ ਸਾਰੇ ਰਲ ਕੇ ਸਹਿਯੋਗ ਦੇਵਾਂਗੇ, ਠੀਕ ਹੈ ਨਾ? ਕਿਉਂਕਿ ਇਹ ਜਾਨ ਵਿੱਚ ਹੀ ਜਾਨ ਆ, ਜਾਨ ਆ ਤਾਂ ਜਹਾਨ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੀਏ। ਧੰਨਵਾਦ।